ਆਪਾਂ ਨੇ ਉਹ ਦੇਣੀ ਆ ਹਫ਼ਤੇ ਦੀ ਦਵਾਈ। ਉਹਦੇ ਵਿੱਚ ਕੀ ਹੋਣਾ, ਮਤਲਬ ਹਫ਼ਤਾ ਜਿਹੜਾ ਵੀ ਉਹ ਦਵਾਈ ਖਾਂਦਾ, ਆਪਾਂ ਨੂੰ ਐ ਨਹੀਂ ਕਹਿੰਦੇ ਚਾਹੇ ਉਹ ਭਿਆਨਕ ਬਿਮਾਰੀ ਹੈ ਚਾਹੇ ਛੋਟੀ ਹੈ। ਲੀਵਰ, ਮਿਹਦਾ, ਦਿਮਾਗ, ਹੱਡੀਆਂ, ਕੈਲਸ਼ੀਅਮ, ਜਾਣੀ ਜੇ ਗਿਣੀਏ 15 ਆਪਾਂ ਘੱਟੋ ਘੱਟ 36 ਦਾ ਤਾਂ ਆਪਾਂ ਸਹੁੰ ਖਾ ਕੇ ਕਹਿ ਸਕਦੇ ਹਾਂ, ਜਿਹੜਾ ਆਪਣੇ ਅਸੂਲ ਦੇ ਨਾ ਕਰੇ, ਨਾਲ ਕਰੇ, ਉਹ ਆਪਣੀ ਦਵਾਈ ਬੰਦ ਨਾ ਕਰੇ ਬਾਈ ਕੋਈ ਵੀ, ਠੀਕ ਆ।
ਠੀਕ ਹੈ। ਹੂੰ।
ਉਹਦੇ ਘੰਟੇ ਬਾਅਦ ਸਾਡੀ ਦੇਸੀ ਦਵਾਈ ਆ, ਇਹਦੇ ਵਿੱਚ ਅਸੀਂ ਇੱਕੋ ਚੀਜ਼ ਪਾਈ ਆ ਜਿਹੜੇ 72 ਰੋਗ ਚੱਕਦੀ ਆ ਜੇ 40 ਦਿਨ ਬੰਦਾ ਉਹ ਸਾਡੇ ਯੂਜ਼ ਕਰਦਾ।
ਜਿਵੇਂ?
ਜਿਵੇਂ ਅੱਜ ਕੱਲ੍ਹ ਜਿਹੜੀ ਮੇਨ ਚੱਲਦੀ ਹੈ ਕੈਲਸ਼ੀਅਮ ਦੀ ਘਾਟ, ਇਹ ਕਿਹਦੇ ਨਾਲ ਲਿੰਕ ਆ? ਰੀੜ੍ਹ ਦੀ ਹੱਡੀ ਨਾਲ। ਜਿਹੜਾ ਕੋਈ ਵੀ ਹੱਡੀ ਦਾ ਦਰਦ ਆ ਉਹ ਕੈਲਸ਼ੀਅਮ ਦੀ ਘਾਟ ਨਾਲ ਹੀ ਹੁੰਦਾ ਵੀਰੇ। ਮੈਂ ਵੱਡਾ ਡਾਕਟਰ ਨਹੀਂ ਆ ਕੋਈ, ਮੈਂ ਸਿੱਖਿਆ ਨਹੀਂ ਗਾ ਬਹੁਤਾ, ਆਪਾਂ ਨੇ ਜਿਹੜਾ ਆਪਣੇ ਸਰੀਰ ਤੇ ਟ੍ਰੀਟਮੈਂਟ ਕਰਿਆ। ਜੇ ਵੀ ਮੇਰੇ ਤੇ ਇੰਨਾ ਅਸਰ ਹੋ ਸਕਦਾ, ਇੱਕ ਆਮ ਬੰਦੇ ਤੇ ਕਿੰਨਾ ਅਸਰ ਹੋ ਸਕਦਾ, ਉਸ ਸਾਲਟ ਦਾ ਸਾਨੂੰ ਪਤਾ ਹੋਣਾ ਚਾਹੀਦਾ। ਜਿਵੇਂ ਮੰਨ ਲਓ ਤੁਸੀਂ ਆ ਬਿਜਲੀ ਦੇ ਕਾਰੀਗਰ ਹੋ ਜਾਂ ਨੈੱਟ ਦੇ, ਤੁਹਾਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਜਿਹੜੀ ਬਿਜਲੀ ਆ ਉਹ ਕਿੱਥੇ ਤੱਕ ਲਿਮਟ ਆ। ਜੇ ਉਹਦੀ ਅਨਲਿਮਟਿਡ ਯੂਜ਼ ਕਰਦੇ ਆ ਤਾਂ ਸਾਨੂੰ ਕੀ ਨੁਕਸਾਨ ਹੋ ਸਕਦਾ, ਗ੍ਰਿਡ ਨੂੰ ਕੀ ਨੁਕਸਾਨ ਹੋ ਸਕਦਾ, ਸਾਡੀ ਪਬਲਿਕ ਨੂੰ ਬਚਾਉਣਾ ਹਨਾ ਇਹ ਚੀਜ਼ ਤੋਂ ਖਤਰਨਾਕ ਤੋਂ, ਬਿਜਲੀ, ਹਵਾ, ਅੱਗ ਵਗੈਰਾ ਵਗੈਰਾ, ਜਿਹਦੇ ਨਾਲ ਸੁੱਖ ਮਿਲਦਾ ਹੈ ਸਰੀਰ ਨੂੰ। ਜਿਹੜਾ ਹਿੰਦੁਸਤਾਨ ਆ, ਪੰਜਾਬ ਤਾਂ ਪਹਿਲਾਂ ਹੈ, ਹਿੰਦੁਸਤਾਨ ਦੇ ਵਾਸੀ ਹਾਂ ਆਪਾਂ। ਜਿਵੇਂ ਆਪਣੇ ਭਗਤ ਸਿੰਘ ਦਾ ਸੀਗਾ ਅੱਜ ਹਨਾ, ਉਹ ਇੱਕ ਮਹਾਨ ਸ਼ਖਸੀਅਤ ਰੂਹ ਹੋਈ ਆ, ਤੇ ਉਹਨਾਂ ਨੂੰ ਮੈਂ ਕੀ ਅਹੁਦਾ ਦੇਵਾਂ ਹਨਾ, ਵੀ ਛੋਟਾ ਹੈ, ਪੰਜਾਬ ਦਾ ਪੁੱਤਰ ਸੀ, ਵੀ ਉਹਨਾਂ ਨੂੰ ਸਲਾਮਾਂ ਨੇ ਗੁਰੂਆਂ ਪੀਰਾਂ ਔਲੀਏ ਜਿਹੜੇ ਪੈਗੰਬਰ ਸੀ ਵੱਡੇ ਵਡੇਰੇ, ਜਿਵੇਂ ਸੁਖਮਨੀ ਸਾਹਿਬ 'ਚ ਮਹਾਰਾਜ ਨੇ ਸ਼ੁਰੂ ਤੇ ਹਨਾ ਦੱਸਿਆ ਹੈ, ਸਤਿਗੁਰ ਦੇਵੇ ਨਵਾਂ, ਸ਼੍ਰੀ ਗੁਰਦੇਵੇ ਨਵਾਂ।
ਠੀਕ ਹੈ। ਠੀਕ ਹੈ।
ਵੀ ਅਸੀਂ ਕਹਿੰਦੇ ਵੱਡੇ ਵਡੇਰਿਆਂ ਤੋਂ ਬਣਿਆ ਮਹਾਰਾਜ ਕਹਿੰਦੇ, ਉਹਨਾਂ ਨੂੰ ਤਾਂ ਨਮਸਕਾਰ ਪਹਿਲਾਂ ਹੈ। ਜਿਵੇਂ ਮਾਂ ਹੋ ਗਈ, ਮਾਂ ਤੇ ਵੱਡੀ ਗੱਲ ਪਿਓ ਦੀ ਆ, ਜੇ ਪਿਓ ਨੇ ਪੁੱਤ ਬਣਾਇਆ ਹਨਾ, ਉਹ ਵੰਸ਼ ਆ ਜਿਹੜੀ ਉਹ ਪਹਿਲਾਂ ਪਤੀ ਦੀ ਹੁੰਦੀ ਆ, ਪਿਓ ਦੀ ਹੁੰਦੀ ਆ ਨਾ, ਰਾਜੇ ਦੀ ਹੁੰਦੀ ਆ, ਇੱਦਾਂ ਹੀ ਫੈਮਲੀਆਂ 'ਚ ਸਰਪੰਚਾਂ ਵਗੈਰਾ, ਉਹ ਇੱਕ ਆਗੂ ਹੁੰਦਾ ਜਿਹੜਾ ਵੱਡਾ। ਹੁਣ ਵੀ ਐ ਨਹੀਂ ਹੈਗਾ ਵੀ ਹੁਣ ਭਗਤ ਸਿੰਘ ਹੁਣਾਂ ਵਰਗੇ ਹੈ ਹੀ ਨਹੀਂ, ਹੈਗੇ ਨੇ, ਉਹ ਹੁਣ ਬੋਲਦੇ ਨਹੀਂ ਵੀਰੇ। ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਨਾਸ ਨਹੀਂ ਹੁੰਦਾ ਕਿਸੇ ਦਾ, ਕਿ ਗੁਰੂ ਆਉਂਦੇ ਨਹੀਂ, ਕਿ ਬੈਠੇ ਨਹੀਂ ਗੇ ਗੁਰੂ ਗ੍ਰੰਥ ਸਾਹਿਬ 'ਚ ਸਾਰੇ, ਕੀ ਰੱਬ ਹੋਰ ਕਿਸੇ ਵਜ੍ਹਾ ਚ ਆਊਗਾ? ਜਿਹੜੇ ਭਗਤ ਸਿੰਘ ਦੀ ਸੀ ਮਹਾਰਾਜ ਦੀ, ਉਹਨੇ ਰੁਤਬਾ ਆਪਦਾ ਖੂਨ ਦਾ ਸੀਗਾ ਹਿੰਦੁਸਤਾਨ ਪੰਜਾਬ ਦੇ ਨਾਲ। ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਹਾਂ ਵੀ ਰਾਜਾ ਸੀ ਉਹ ਇੱਕਣ ਉਹਨੇ ਪਰਖ ਕਰ ਲਈ, ਉਹਦੀ ਗੋਲੀ ਸੀ, ਆਪਾਂ ਪਾਇਆ ਹੋਇਆ ਕਿ ਨਾ, ਉਹੀ ਗੱਲ ਆ। ਕਦੇ ਜੂਰ ਯੁੱਗ ਦੇ ਵੀਰ ਹਨੂਮਾਨ ਵਰਗੇ ਬਜਰੰਗੀ ਹੈ ਨਾ, ਪਵਨ ਪੁੱਤਰ, ਇਹਨਾਂ ਦੇ ਵਜ੍ਹਾ ਨਾਲ ਹੀ ਗੁਰੂ ਗ੍ਰੰਥ ਸਾਹਿਬ ਨਾਲ ਚਾਰੇ ਧਰਮ ਤੇ ਗੁਰੂ ਗ੍ਰੰਥ ਸਾਹਿਬ ਹੈ ਨਾ, ਇਹ ਪੰਜਾਂ ਨਾਲ ਚੱਲ ਰਹੀ ਹੈ। ਪੰਜੇ ਤੱਤ, ਪੰਜੇ ਫਲਾਣਾ ਨਾ, ਪੰਜੇ ਪੀਰ, ਪੰਜੇ ਮਹਾਰਾਜ ਖਾਲਸੇ ਦੇ ਵਿਸਾਖੀ ਦੇ
ਯਾਰ ਸਭ ਕੁਛ ਹੈ ਪੰਜ ਚ ਹੈ, ਪ੍ਰਮਾਤਮਾ ਵੀ ਪੰਜ ਚ ਹੈ।
ਨਹੀਂ, ਇੱਕ 'ਚ ਵੀ ਆ, ਉਹ ਦੋ 'ਚ ਵੀ ਆ, ਤਿੰਨ 'ਚ ਵੀ ਆ, ਚਾਰ 'ਚ ਵੀ ਆ, ਪੰਜ 'ਚ ਵੀ ਆ। ਮੰਨ ਲਓ ਜਿਹੜਾ ਪੰਜਾ ਉਹ ਪੰਜ ਹੱਥ ਉੱਤੇ ਬਣਿਆ ਬਾਬੇ ਨਾਨਕ ਨੇ ਵੀ, ਹੋਰ ਵੀ ਕ੍ਰਿਸ਼ਨ ਮਹਾਰਾਜ ਨੇ ਉਂਗਲੀ ਤੇ, ਮਹਾਰਾਜ ਦਸਵੇਂ ਪਾਤਸ਼ਾਹ ਨੇ ਬਾਜ ਤੇ ਹੱਥ ਤੇ ਮੁੱਠੀ ਮੀਚ ਕੇ। ਤੇ ਇਹ ਨਹੀਂ ਵੀ ਇਕੱਲਾ ਕਰਨੇ ਵਾਲਾ ਵੱਡਾ ਨਹੀਂ ਹੁੰਦਾ, ਕਰਾਉਣੇ ਵਾਲਾ ਵੱਡਾ ਹੁੰਦਾ, ਉਹਦਾ ਗੁਰੂ ਵੱਡਾ ਹੁੰਦਾ, ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ।
ਇਹ ਤਾਂ ਹੈਗਾ ਹੀ ਹੈ। ਹੁਣ ਗੱਲ ਇੱਕ ਹੈ, ਇੱਕ ਆਪਾਂ ਨੇ ਕੋਠੀ ਬਣਾਉਣੀ ਹੈ, ਮਿਸਤਰੀ ਮਜ਼ਦੂਰ ਨੂੰ ਕੋਈ ਥੋੜੀ ਜਾਣਦਾ, ਠੇਕੇਦਾਰ ਦਾ ਨਾਮ ਚੱਲਦਾ।
ਵਾਹ ਜੀ ਵਾਹ। ਉਹ ਠੇਕੇਦਾਰ ਤਾਂ ਰੱਬ ਆ।
ਹਾਂ, ਫਿਰ ਉਹੀ ਗੱਲ ਕਰਦਾ ਵੀ ਜਿਹਨੇ ਉਹਨਾਂ ਨੂੰ ਉਸ ਲਾਈਨ 'ਚ ਲਿਆਂਦਾ,
ਵੱਡੀ ਗੱਲ ਆ। ਭੂਮੀਆਂ ਚੋਰ ਸੱਜਣ ਠੱਗ ਹਨਾ, ਪ੍ਰੇਮਾ ਕੋਹੜੀ, ਬਹੁਤ ਨੇ ਬਾਈ।
ਉਹਦੇ ਕਰਕੇ ਹੀ ਉਹ ਨੇ।
ਉਹਨਾਂ ਨੇ ਮੇਰੇ ਵਰਗੇ ਲੰਗੜਿਆਂ ਪਿੰਗਲਿਆਂ ਨੂੰ ਤਾਰਿਆ ਹਨਾ, ਪਹਾੜ ਚੜ੍ਹਾਤਾ ਪਿੰਗਲਾ ਹਨਾ। ਉਹ ਕਲਾ ਤਾਂ ਅਕਾਲ ਪੁਰਖ ਦੀ ਸੀ।